ਮਾਰਿਆ ਨਹੀਂ ਆ ਕੁਝ ਖਾਸ, ਇਦਾਂ ਹੀ ਥੋੜੀ ਬਹੁਤੀ ਨੋਕ ਝੋਕ ਹੀ ਹੋਈ ਆ। ਮੈਂ ਤਾਂ ਮਤਲਬ ਮਿਰਚਾਂ ਪਾਉਂਦਾ ਸੀ ਡੈਡੀ ਅੱਖਾਂ 'ਚ, ਹੋਰ ਕੁਛ।
ਪਿਤਾ ਨੇ ਤੇ ਪਿਤਾ ਨੇ ਤੁਹਾਡੇ ਬਹੁਤ ਆਰੋਪ ਲਗਾਏ ਆ ਵੀ।
ਫੈਮਿਲੀ ਮੈਟਰ ਆ, ਕੋਈ ਖਾਸ ਗੱਲ ਨਹੀਂ।
ਤੁਸੀਂ ਦੇਖੀ ਆਪਣੀ ਵੀਡੀਓ ਜਾਂ ਸੋਸ਼ਲ ਮੀਡੀਆ? ਕੀ ਕੀ ਮਹਿਸੂਸ ਹੋ ਰਿਹਾ ਜੀ ਹੁਣ?
ਹਾਂ, ਫੈਮਿਲੀ ਮੈਟਰ ਆ ਵੀਰੇ, ਕੋਈ ਖਾਸ ਗੱਲ ਨਹੀਂ। I don't want to say anything about I don't want to say anything right now.
ਹਾਂਜੀ।
ਕਿਵੇਂ?
ਓਕੇ।
ਨਹੀਂ, ਤੁਸੀਂ ਇੰਨਾ ਹੀ ਉਹਨਾਂ ਨੂੰ ਮਾਰ ਰਹੇ ਹੋ, ਕੁੱਟ ਰਹੇ ਹੋ, ਮਾਂ ਪਿਓ ਨੇ ਅਖੀਰ ਤੁਹਾਡੇ, ਕੁਛ ਤਾਂ ਗਿਲਟੀ ਫੀਲ ਹੋ ਰਹੀ ਹੋਣੀ ਹੈ ਕਿ ਵੀ ਇਹਨਾਂ ਕਿਉਂ ਮਾਰਿਆ। ਗੱਲ ਬੈਠ ਕੇ ਵੀ ਹੋ ਸਕਦੀ ਸੀ ਤੁਹਾਡੀ ਉਹਦੇ ਨਾਲ।
ਕੁਝ ਮਾਰਿਆ ਨਹੀਂ ਆ ਕੁਝ ਖਾਸ, ਇਦਾਂ ਹੀ ਥੋੜੀ ਬਹੁਤੀ ਨੋਕ ਝੋਕ ਹੀ ਹੋਈ ਆ। ਮੈਂ ਤਾਂ ਮਤਲਬ ਮਿਰਚਾਂ ਪਾਉਂਦਾ ਸੀ ਡੈਡੀ ਅੱਖਾਂ 'ਚ, ਹੋਰ ਕੁਛ ਨਹੀਂ। ਇਦਾਂ ਦੀ ਲੜਾਈ ਨੂੰ ਐਵੇਂ ਤੁਸੀਂ ਮੀਡੀਆ ਵਧਾ ਚੜਾ ਕੇ ਗੱਲ ਜੀ ਆਖੀ ਜਾਂਦਾ, ਕੁਝ ਐਡੀ ਖਾਸ ਗੱਲ ਨਹੀਂ ਹੋਈ।
ਸੀਸੀਟੀਵੀ ਤਾਂ ਨਹੀਂ ਝੂਠ ਬੋਲਦੇ ਵੀ ਜਦੋਂ ਸੀਸੀਟੀਵੀ ਦੇ ਵਿੱਚ ਕੈਦ ਹੋਇਆ ਸਾਰਾ।
ਨਹੀਂ, ਇਦਾਂ ਦੀ ਕੋਈ ਗੱਲ ਨਹੀਂ ਹੋਈ ਖਾਸ ਬਾਤ, ਵੈਸੇ ਐਵੇਂ ਨੋਰਮਲ ਸੀਗਾ ਇੱਦਾਂ ਤਾਂ ਮੈਂ ਕੋਈ ਬਾਹਲੀਆਂ ਸੱਟਾਂ ਸੁੱਟਾਂ ਨਹੀਂ ਵੱਜੀਆਂ, ਉਂਝ ਇੱਦਾਂ ਹੀ ਸੀ ਨੋਰਮਲ।
ਪਰ ਤੁਹਾਨੂੰ ਇਹ ਲੱਗਦਾ ਕਿ ਮਾਰਨਾ ਗਲਤ ਹੈ?
ਗਿਲਟੀ ਮਹਿਸੂਸ ਹੋ ਰਹੀ ਹੈ ਹੁਣ?
ਇਹ ਚੀਜ਼ ਮੰਨਦੇ ਹੋ ਤੁਸੀਂ ਕਿ ਮਾਂ ਪਿਓ ਨੂੰ ਨਹੀਂ ਮਾਰਨਾ ਚਾਹੀਦਾ, ਚਾਹੇ ਜਿੱਦਾਂ ਦੇ ਵੀ ਮਾਂ ਪਿਓ ਹੋਣ ਜਾਂ ਕੋਈ ਵੀ ਗੱਲ ਹੋਵੇ, ਕਿ ਇਦਾਂ ਦੀ ਚੀਜ਼ ਨਹੀਂ ਹੋਣੀ ਚਾਹੀਦੀ?
ਨਹੀਂ ਜੀ ਕਰਦਾ ਸੀਗਾ, ਜਿਵੇਂ ਇੱਦਾਂ ਬੜਾ ਔਖਾ ਕੰਮ ਹੁੰਦਾ ਇਹ, ਜਿਹਤੇ ਜਿਹੜਾ ਬੰਦੇ ਤੇ ਬੀਤੀ ਹੋਵੇ ਹੁਣ ਔਖਾ ਹੁੰਦਾ ਇਹ ਕੰਮ।
ਹਾਂ। ਹਾਂ। ਹੂੰ।
ਹੁਣ ਜਿੱਦਾਂ ਮਰਜ਼ੀ ਹੋਵੇ ਨਹੀਂ ਚੱਕਿਆ ਜਾਂਦਾ, ਬੜਾ ਹੱਥ ਕੰਬਦੇ ਹੁੰਦੇ ਇਹਨਾਂ ਕੰਮਾਂ ਤੋਂ।
ਹਾਂਜੀ, ਹੂੰ।
ਬਟ ਮੇਰਾ ਮੇਰੇ 'ਤੇ ਤਸ਼ੱਦਦ ਹੋਇਆ ਸੀਗਾ ਅਤੇ ਬਸ ਐਵੇਂ ਹੀ ਮੈਨੂੰ ਮੇਰੀ ਜੋਬ ਲੱਗੀ ਸੀ, ਮੈਨੂੰ ਬਾਈਕ ਚਾਹੀਦੀ ਸੀ, ਇੱਦਾਂ ਨੋਰਮਲ ਸੀਗਾ, ਇੱਦਾਂ ਕੋਈ ਲੜਾਈ ਨਹੀਂ ਹੋਈ, ਐਵੇਂ ਹੱਥ ਨਹੀਂ ਕੋਈ ਚੱਕਿਆ ਜਿਵੇਂ ਤੁਸੀਂ ਕਹਿੰਦੇ ਹੋ।
ਹੂੰ।
ਤੇ ਮੈਂ ਤੁਹਾਨੂੰ ਆ ਮੈਂ ਗੱਲ ਨਹੀਂ ਕਰਨਾ ਚਾਹੁੰਦਾ ਸੀ ਇਸ ਤਰ੍ਹਾਂ।
ਸਿੰਘ ਬਾਣੇ ਦੇ ਵਿੱਚ ਇੱਕ ਲੜਕਾ ਆਪਣੀ ਮਾਤਾ ਪਿਤਾ ਨੂੰ ਕੁੱਟ ਰਿਹਾ, ਉਸਦੇ ਨਾਲ ਚਾਰ ਪੰਜ ਸਾਥੀ ਸੀਗੇ, ਉਹਦੇ ਕੀ ਕਾਰਵਾਈ ਕੀਤੀ ਗਈ ਹੈ ਜੀ ਉਹਦੇ ਤੇ?
ਅ, ਕੁਝ ਦਿਨ ਪਹਿਲਾਂ ਪਿੰਡ ਗੋਗੋਆਣੀ ਅ, ਇੱਕ ਲਵਪ੍ਰੀਤ ਨਾਂ ਦੇ ਲੜਕੇ ਨੇ, ਜਿਹੜਾ ਕਿ ਪਿਛਲੇ ਤਿੰਨ ਚਾਰ ਸਾਲ ਤੋਂ ਆਪਦੇ ਘਰ ਨਹੀਂ ਰਹਿ ਰਿਹਾ, ਉਹ ਬਾਹਰ ਮੁਹਾਲੀ ਸਾਈਡ ਤੇ ਰਹਿ ਰਿਹਾ, ਉਸਨੇ ਆਪਣੇ ਮਾਂ-ਬਾਪ ਨੂੰ ਅ, ਘਰ ਚ ਆ ਕੇ ਆਪਦੇ ਚਾਰ ਸਾਥੀਆਂ ਦੇ ਨਾਲ ਕੁੱਟਿਆ ਸੀਗਾ, ਜਿਸ ਸੰਬੰਧੀ ਅਸੀਂ ਮੁਕੱਦਮਾ ਨੰਬਰ ਬੱਤੀ ਚਾਰ ਸੌ ਬਵੰਜਾ ਤਿੰਨ ਸੌ ਤੇਈ ਇੱਕ ਸੌ ਅਠਤਾਲੀ ਪੰਜਾ ਥਾਣਾ ਮੱਲਾਂਵਾਲਾ ਦਰਜ ਕੀਤਾ ਸੀਗਾ ਤੇ ਜਿਸ ਦੇ ਸੰਬੰਧੀ ਉਸ ਨੂੰ ਕੱਲ ਪੱਚੀ ਤਰੀਕ ਨੂੰ ਜਿਹੜਾ ਲਵਪ੍ਰੀਤ ਸਿੰਘ ਨੂੰ ਜਿਹੜਾ ਰ- ਮੁਕੱਦਮਾ ਵਿੱਚ ਅਰੈਸਟ ਕਰ ਲਿਆ ਗਿਆ। ਇਸ ਤੋਂ ਇਲਾਵਾ ਜਿਹੜੇ ਉਹਦੇ ਨਾਲ ਦੇ ਸਾਥੀ ਸੀਗੇ, ਉਹਨਾਂ ਨੂੰ ਆਇਡੈਂਟੀਫਾਈ ਕਰਕੇ ਤੇ ਇੱਕ ਉਸ ਦੇ ਨਾਲ ਦਾ ਸਾਥੀ ਜਸ਼ਨ, ਜਿਹੜਾ ਮਿਸ਼ਰੀ ਵਾਲ ਤੋਂ, ਉਸ ਨੂੰ ਵੀ ਮੁਕੱਦਮੇ ਵਿੱਚ ਗ੍ਰਿਫਤਾਰ ਕਰ ਲਿਆ ਗਿਆ।
ਸਰ, ਇਹ ਦੋਨਾਂ ਨੂੰ ਕਿੱਥੋਂ ਕਿੱਥੋਂ ਗ੍ਰਿਫਤਾਰ ਕੀਤਾ ਗਿਆ ਜੀ?
ਚਲੋ, ਇਹ ਸਾਡਾ ਤਫਤੀਸ਼ ਦਾ ਕੰਮ ਹੈ ਤੇ ਜਿਹੜਾ ਜ- ਜਸ਼ਨ ਆ, ਉਹਨੂੰ ਤਾਂ ਇੱਥੋਂ ਲੋਕਲ ਫਿਰੋਜ਼ਪੁਰ ਦੇ ਏਰੀਏ ਚੋਂ ਅਰੈਸਟ ਕੀਤਾ ਤੇ ਉਹਨੂੰ ਲਵਪ੍ਰੀਤ ਨੂੰ ਬਾਹਰ ਤੋਂ ਅਰੈਸਟ ਕੀਤਾ।
ਤੇ ਇਹਨਾਂ ਨੂੰ ਸਰ ਹੁਣ ਕੋਰਟ 'ਚ ਪੇਸ਼ ਕੀਤਾ ਗਿਆ, ਕੀ ਪੁਲਿਸ ਰਿਮਾਂਡ ਮਿਲਿਆ ਜਾਂ?
ਹਾਂ, ਇਹਨੇ ਇਸ ਨੂੰ ਜੁਡੀਸ਼ੀਅਲ ਰਿਮਾਂਡ ਭੇਜਿਆ ਗਿਆ, ਕੋ- ਕੋਰਟ ਦੇ ਵਿੱਚ ਅੱਜ ਪੇਸ਼ ਕੀਤਾ ਗਿਆ ਸੀ।
ਸਰ, ਦੋਨਾਂ ਨੂੰ ਜੁਡੀਸ਼ੀਅਲ ਰਿਮਾਂਡ ਮਿਲਿਆ?
ਹਾਂਜੀ, ਜੁਡੀਸ਼ੀਅਲ ਰਿਮਾਂਡ।
ਕਿੰਨੇ ਕਿੰਨੇ ਦਿਨਾਂ ਦਾ ਮਿਲਿਆ ਸਰ?
ਇਹ ਚੌ- ਚੌਦਾਂ ਦਿਨ ਦਾ।